ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਰਾਗ ਵਿੱਚ ਭਗਤ ਜੀ ਦੇ ਸਤਾਰ੍ਹਵੇਂ ਸ਼ਬਦ ਆਰੰਭ ਹੁੰਦੇ ਹਨ। ਤਿੰਨ ਸੌ ਛੱਬੀ ਅਤੇ ਸਤਾਈ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਆਪਣੀ ਰਸਨਾ ਤੋਂ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ ਜੀ। ਗੌੜੀ ਕਬੀਰ ਜੀ ਤਿਪਦੇ ਚਾਰ ਤੁਕੇ। ਭਗਤ ਕਬੀਰ ਸਾਹਿਬ ਜੀ ਤਿਪਦੇ ਚਾਰ ਤੁਕੇ ਸ਼ਬਦ ਉਚਾਰਨ ਕਰਦੇ ਹਨ। ਤਿਪਦੇ ਚਾਰ ਤੁਕੇ ਦਾ ਅਰਥ ਬਣਦਾ ਹੈ ਭਾਵ ਕਿ ਚਾਰ ਤੁਕਾਂ ਵਾਲੇ ਸ਼ਬਦ। ਤਿਪਦੇ ਤੋਂ ਭਾਵ ਤਿੰਨ ਪਹਿਰਿਆਂ ਦੇ ਵਿੱਚ ਚਾਰ ਤੁਕਾਂ ਵਾਲੇ ਸ਼ਬਦ ਹੁੰਦੇ ਹਨ, ਜਿਨ੍ਹਾਂ ਦੇ ਤਿੰਨ ਤਿੰਨ ਤੁਕਾਂ ਤੇ ਪਹਿਰੇ ਹੁੰਦੇ ਹਨ। ਚਾਰ ਚਾਰ ਤੁਕਾਂ ਦੇ ਪਹਿਰੇ ਅਤੇ ਤਿੰਨ ਬੰਦ ਹੁੰਦੇ ਹਨ ਸ਼ਬਦ ਦੇ। ਇਹਨੂੰ ਤਿਪਦੇ ਚਾਰ ਤੁਕੇ ਕਹਿੰਦੇ ਹਨ। ਭਗਤ ਜੀ ਚਾਰ ਤੁਕਾਂ ਵਾਲੇ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ ਜੀ। ਜਮ ਤੇ ਉਲਟ ਭਏ ਹੈ ਰਾਮ, ਦੁਖ ਬਿਨਸੇ ਸੁਖ ਕੀਓ ਵਿਸ਼ਰਾਮ। ਧੰਨ ਧੰਨ ਸ਼੍ਰੋਮਣੀ ਭਗਤ ਭਗਤ ਕਬੀਰ ਸਾਹਿਬ ਜੀ ਆਪਣੇ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਉੱਥੇ ਭਗਤ ਜੀ ਦਸਰਾ ਕਰਦੇ ਹਨ, ਜਮ ਤੇ ਉਲਟ ਭਏ ਹੈ ਰਾਮ। ਕਹਿੰਦੇ ਜਿੰਨਾ ਜਦੋਂ ਦਾ ਸਾਡਾ ਹਰਾਮ ਦੇ ਨਾਲ, ਭਗਤ ਜੀ ਕਹਿੰਦੇ ਜਦੋਂ ਦਾ ਉਹ ਪ੍ਰਭੂ ਦੇ ਨਾਲ, ਹਰੀ ਪਰਮੇਸ਼ਰ ਠਾਕਰ ਦੇ ਨਾਲ ਸਾਡਾ ਮੇਲ ਬਣਿਆ, ਰਿਸ਼ਤਾ ਬਣਿਆ, ਉਹ ਪ੍ਰਮਾਤਮਾ ਨੂੰ ਸੱਚੇ ਹਰੀ ਦੇ ਨਾਲ ਜਦੋਂ ਦਾ ਪ੍ਰੇਮ ਪਿਆ, ਉਹਦੇ ਭਗਤ ਬਣੇ, ਕਹਿੰਦੇ ਸਭ ਕੁਝ ਉਲਟ ਹੋ ਗਿਆ।
ਤੇ ਬਚਨ ਕਰਦੇ ਹਨ ਸ਼ਬਦ ਦੀਆਂ ਪੰਕਤੀਆਂ ਵਿੱਚ, ਭਗਤ ਜੀ ਜਮ ਤੇ ਉਲਟ ਭਏ ਹੈ ਰਾਮ। ਕਹਿੰਦੇ ਜਿਹੜੀਆਂ ਚੀਜ਼ਾਂ ਡਰ ਪੈਦਾ ਕਰਦੀਆਂ ਨੇ ਕਿ ਮੌਤ ਦਾ ਭਉ, ਕਹਿੰਦੇ ਜਿਹੜੀਆਂ ਚੀਜ਼ਾਂ ਮੌਤ ਦਾ ਭਉ ਪੈਦਾ ਕਰਦੀਆਂ ਸੀ ਜੰਮਾਂ ਦਾ, ਉਹ ਉਲਟ ਹੋ ਗਿਆ। ਭਗਤ ਜੀ ਕਹਿੰਦੇ ਜਦੋਂ ਦੀ ਬੰਦਗੀ ਕਰਨੀ ਆਰੰਭ ਕੀਤੀ, ਭਗਤੀ ਕੀਤੀ, ਉਹ ਪਰਮੇਸ਼ਰ ਨੂੰ ਧਿਆਇਆ, ਉਹ ਮਾਲਕ ਨਾਲ ਪ੍ਰੇਮ ਭਾਉ ਬਣਿਆ ਉਹਦੀ ਭਗਤੀ ਕਰਕੇ। ਕਹਿੰਦੇ ਫਿਰ ਜਿਹੜੀਆਂ ਚੀਜ਼ਾਂ ਜੰਮ ਜਾਪਦੀਆਂ ਸੀ ਨਾ, ਮੌਤ ਜਾਪਦੀਆਂ ਸੀ, ਵਿਕਾਰ ਪੈਦਾ ਕਰਦੀਆਂ ਸੀ, ਭਗਤ ਜੀ ਕਹਿੰਦੇ ਉਹਦੇ ਵਿੱਚ ਵੀ ਰਮਿਆ ਹੋਇਆ ਪਰਮੇਸ਼ਰ ਹਰੀ ਪ੍ਰਭੂ ਪ੍ਰਗਟ ਹੋਣ ਲੱਗਾ, ਹਰ ਚੀਜ਼ ਵਿੱਚ ਉਹਦਾ ਵਾਸ ਹੋ ਗਿਆ। ਦੁੱਖ ਬਿਨਸੇ ਸੁਖ ਕੀਓ ਵਿਸ਼ਰਾਮ। ਭਗਤ ਜੀ ਕਹਿੰਦੇ ਫਿਰ ਦੇਖੋ ਦੁੱਖ ਬਿਨਸ ਜਾਂਦੇ ਹਨ। ਕਹਿੰਦੇ ਜਦੋਂ ਮਾਰਗ ਮਿਲ ਜਾਂਦਾ ਨਾ, ਭਗਤੀ ਦਾ ਰਸਤਾ ਪੰਥ ਮਿਲ ਜਾਂਦਾ, ਕਹਿੰਦੇ ਦੁੱਖ ਸਹਿਜੇ ਸਹਿਜੇ ਲਹਿ ਜਾਂਦੇ ਹਨ, ਸੁੱਖਾਂ ਸੁੱਖ ਹਿਰਦੇ ਵਿੱਚ ਭਗਤ ਜੀ ਕਹਿੰਦੇ ਆ ਵਸਦੇ ਹਨ। ਜਿਹੜਾ ਹਿਰਦਾ ਜਿਹੜਾ ਦੁੱਖਾਂ ਨੇ ਘੇਰਿਆ ਹੁੰਦਾ ਹੈ, ਇੰਦਰੇ ਇੰਦਰੇ ਜਿਹੜੇ ਹਨ ਉਹ ਦੁੱਖਾਂ ਨਾਲ ਘਿਰੇ ਹੁੰਦੇ ਹਨ। ਭਗਤ ਜੀ ਕਹਿੰਦੇ ਉਹ ਹਿਰਦੇ ਘਰ ਦੇ ਵਿੱਚ ਰਾਮ ਪ੍ਰਕਾਸ਼ ਹੁੰਦਾ ਜਦੋਂ ਵਿਸ਼ਰਾਮ ਕਰਦਾ ਹੈ, ਹਰੀ ਵਸਦਾ। ਭਗਤ ਜੀ ਕਹਿੰਦੇ ਫਿਰ ਸੁੱਖ ਦਾ ਰੂਪ ਧਾਰਨ ਕਰ ਲੈਂਦੇ ਹਨ ਦੁੱਖ ਵੀ। ਦੁੱਖ ਵਿੱਚ ਵੀ ਸੁੱਖ ਜਾਪਦਾ, ਦੁੱਖ ਮੈਂ ਸੁਖ ਮਨਾਈ। ਇਹ ਭਗਤਾਂ ਦੀ ਅਵਸਥਾ ਹੈ, ਬੰਦਗੀ ਵਾਲਿਆਂ ਦੀ ਅਵਸਥਾ। ਭਗਤ ਜੀ ਕਹਿੰਦੇ ਉਹ ਫਿਰ ਦੁੱਖ ਵੀ ਸੁੱਖਾਂ ਦਾ ਰੂਪ ਧਾਰਨ ਕਰ ਲੈਂਦੇ ਹਨ। ਫਿਰ ਉਹ ਭਗਤ ਨੂੰ, ਗੁਰਮੁਖ ਪਿਆਰੇ ਨੂੰ ਸੁੱਖ ਹੀ ਜਾਪਦਾ ਹਰ ਪਾਸੇ। ਵੈਰੀ ਉਲਟ ਭਏ ਹੈ ਮੀਤਾ, ਸਾਕਤ ਉਲਟ ਸੱਜਣ ਭਏ ਚੀਤਾ। ਦੇਖੋ ਭਗਤ ਜੀ ਫਿਰ ਬਚਨ ਕਰਦੇ ਨੇ, ਕਹਿੰਦੇ ਜਿਹੜੇ ਵੈਰੀ ਜਾਪਦੇ ਸਨ, ਕਹਿੰਦੇ ਵੈਰੀ ਜਿਨ੍ਹਾਂ ਨੂੰ ਸਮਝਦੇ ਸੀ ਉਹ ਮਿੱਤਰ ਬਣ ਗਏ। ਕਹਿੰਦੇ ਜਿਨ੍ਹਾਂ ਪ੍ਰਤੀ ਹਿਰਦੇ ਵਿੱਚ ਈਰਖਾ ਸੀ, ਵੈਰ ਸੀ, ਉਹ ਵੀ ਮਿੱਤਰ ਜਾਪਣ ਲੱਗੇ। ਬਾਹਰ ਪੱਖੋਂ ਵੀ ਲਾ ਲਈਏ, ਅੰਦਰ ਪੱਖੋਂ ਵੀ ਜੇ ਲਾ ਲਈਏ। ਗੁਰਮੁਖਾਂ ਦਾ, ਭਗਤਾਂ ਦਾ, ਗੁਰੂ ਦੇ ਜਨਾਂ ਦਾ, ਸੇਵਕਾਂ ਦਾ ਜਦੋਂ ਉਹਦੀ ਬੰਦਗੀ ਦੇ ਨਾਲ ਉਹਦਾ ਮੇਲ ਹੁੰਦਾ ਹੈ ਪਿਆਰਿਓ, ਫਿਰ ਵੈਰੀ ਕੋਈ ਨਹੀਂ ਜਾਪਦਾ। ਮਹਾਰਾਜ ਜੀ ਬਚਨ ਵੀ ਕਰਦੇ ਸਨ, ਜਬ ਦੀ ਸਾ ਜਬ ਤੇ ਸਾਧ ਸੰਗਤ ਮੋਇ ਪਾਈ। ਜਦੋਂ ਦੀ ਭਗਤ ਸਤਿਗੁਰੂ ਜੀ ਦੀ ਸੰਗਤ ਕੀਤੀ ਤੇ ਕਹਿੰਦੇ ਉਦੋਂ ਦਾ ਕੋਈ ਵੈਰੀ ਜਾਪਦਾ ਹੀ ਨਹੀਂ। ਸਗਲ ਸੰਗ ਹਮਕੋ ਬਨ ਆਈ, ਸਗਲ ਸੰਗ ਤੇਰੇ ਨਾਲ ਜਦੋਂ ਦੀ ਬਣ ਆਈ, ਬਣ ਗਈ, ਰਿਸ਼ਤਾ ਬਣ ਗਿਆ, ਪਾਤਸ਼ਾਹ ਜੀ ਕਹਿੰਦੇ ਉਦੋਂ ਦਾ ਕੋਈ ਵੈਰੀ ਨਜ਼ਰ ਨਹੀਂ ਆਉਂਦਾ। ਜਿਵੇਂ ਭਾਈ ਘਨਈਆ ਜੀ ਦੀ ਬਿਰਤੀ ਬਣ ਗਈ ਨਾ, ਇੱਥੇ ਭਗਤ ਕਬੀਰ ਸਾਹਿਬ ਜੀ ਉਸੇ ਬਿਰਤੀ ਦੀ ਗੱਲ ਕਰਦੇ ਹਨ।
ਉਹ ਸੁੱਚੀ ਬਿਰਤੀ ਦੀ ਗੱਲ ਕਰਦੇ ਹਨ, ਕਹਿੰਦੇ ਫਿਰ ਉਲਟ ਹੋ ਜਾਂਦਾ ਭਾਈ ਸਭ ਕੁਛ। ਵੈਰੀ ਜਿਹੜਿਆਂ ਨੂੰ ਮਿੱਤਰ ਜਾਪਦੇ ਹਨ, ਫਿਰ ਉਹਦਾ ਸਰੂਪ ਹਰ ਕਿਤੇ ਨਜ਼ਰ ਆਉਂਦਾ ਹੈ। ਸਾਕਤ ਉਲਟ ਸੋ ਜਨ ਭਏ ਮੀਤਾ। ਕਹਿੰਦੇ ਉਹ ਵੀ ਜਨ ਜਾਪਦੇ ਹਨ, ਸੱਜਣ ਜਾਪਦੇ ਹਨ, ਮਿੱਤਰ ਜਾਪਦੇ ਹਨ। ਅਬ ਮੋਏ ਸਰਬ ਕੁਸਲ ਕਰ ਮਾਨਿਆ, ਸ਼ਾਂਤ ਭਈ ਜਬ ਗੋਬਿੰਦ ਜਾਣਿਆ। ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਫਿਰ ਕਹਿੰਦੇ ਆ ਹੁਣ ਸਾਨੂੰ ਅਬ ਮੋਏ ਸਰਬ ਕੁਸਲ ਕਰ ਮਾਨਿਆ, ਕਹਿੰਦੇ ਹੁਣ ਉਹ ਮਾਲਕ ਨੂੰ ਅਸੀਂ ਮੰਨ ਚੁੱਕੇ ਹਾਂ। You have ਪਹਿਲੋਂ ਜਾਪਦਾ ਨਹੀਂ ਸੀ ਦੂਰ ਏ। ਭਗਤ ਜੀ ਦੇ ਬਚਨ ਵੀ ਹੁੰਦੇ ਹਨ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਉੱਥੇ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜਦੋਂ ਤੁਸੀਂ ਜਾਪਦੇ ਨਹੀਂ ਸੀ ਕਿ ਦੂਰ ਹੋ, ਉਦੋਂ ਐ ਜਾਪਦਾ ਸੀ ਮੈਂ ਹੀ ਆ ਸਭ ਕੁਛ, ਹੁਣ ਮੇਰੀ ਹਸਤੀ ਭਗਤ ਜੀ ਕਹਿੰਦੇ ਖਤਮ ਹੋ ਗਈ। ਜਬ ਤੁਮ ਹੋਤੇ ਅਬ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਹੁਣ ਅਵਸਥਾ ਐਸੀ ਬਣ ਗਈ ਹੈ, ਹੁਣ ਮੈਂ ਜਾਪਦੇ ਹੀ ਨਹੀਂ, ਮੈਂ ਤਾਂ ਖਤਮ ਹੀ ਹੋ ਗਈ, ਮੈਂ ਮਰ ਗਈ। ਕਹਿੰਦੇ ਹੁਣ ਜਾਪਦੀ ਤੁਸੀਂ ਹੋ ਕਿ ਸਾਡੇ ਅੰਦਰ ਵੀ ਬਾਹਰ ਵੀ ਹਰ ਜਗ੍ਹਾ ਤੇ ਤੂੰ ਹੀ ਤੂੰ ਹੈ। ਸ਼ਾਂਤ ਭਈ ਜਬ ਗੋਬਿੰਦ ਜਾਣਿਆ। ਕਹਿੰਦੇ ਫਿਰ ਜਦੋਂ ਹਿਰਦੇ ਵਿੱਚ ਸ਼ਾਂਤੀ ਆ ਗਈ, ਸ਼ਾਂਤੀ ਬਣ ਗਈ, ਧੀਰਜ ਬਣ ਗਈ, ਕਹਿੰਦੇ ਉਹਦੀ ਬੰਦਗੀ ਕਰਕੇ ਵੈਰੀ ਦੌੜ ਗਏ। ਕਾਮ ਕ੍ਰੋਧ ਲੋਭ ਹੰਕਾਰ ਜਿਹੜੇ ਅੰਦਰ ਵਸੇ ਸਨ, ਇਹ ਵੱਡੇ ਰੋਗ ਵੱਡੇ ਵੈਰੀ ਚੋਰ ਸਾ ਭਗਤ ਜੀ ਕਹਿੰਦੇ ਉਹ ਭੱਜ ਗਏ, ਕਹਿੰਦੇ ਉਹ ਨੱਠ ਗਏ। ਫਿਰ ਸ਼ਾਂਤੀ ਮਿਲੀ ਮਨ ਨੂੰ। ਕਹਿੰਦੇ ਫਿਰ ਹਿਰਦੇ ਵਿੱਚ ਗੋਬਿੰਦ ਆ ਵਸਿਆ। ਜਬ ਗੋਬਿੰਦ ਜਾਣਿਆ, ਫਿਰ ਉਦੋਂ ਦੀ ਉਹਦੇ ਨਾਲ ਜਾਣ ਪਛਾਣ ਹੋ ਗਈ। ਕਹਿੰਦੇ ਉਦੋਂ ਦਾ ਉਹਨੂੰ ਜਾਣ ਲਿਆ, ਬ੍ਰਹਮ ਨੂੰ, ਗੋਬਿੰਦ ਨੂੰ, ਧਰਤੀ ਦੇ ਮਾਲਕ ਨੂੰ ਜਾਣ ਲਿਆ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ ਭਗਤ ਜੀ, ਤਨ ਮੈਂ ਹੋਤੀ ਓਟ ਉਪਾਦ, ਉਲਟ ਭਈ ਸੁਖ ਸਹਿਜ ਸਮਾਦ। ਭਗਤ ਜੀ ਫਿਰ ਬਚਨ ਕਰਦੇ ਅਗਲੀਆਂ ਅਖੀਰਲੀਆਂ ਤੁਕਾਂ ਦੇ ਵਿੱਚ, ਇਹਦੇ ਤਨ ਮੈਂ ਹੋਤੀ ਕੋਟ ਕਰੋੜਾਂ ਹੀ ਅਪਰਾਧ ਸਨ ਤਨ ਦੇ ਵਿੱਚ, ਕਰੋੜਾਂ ਹੀ ਪਾਪ ਛਿਪੇ ਸੀ। ਭਗਤ ਜੀ ਕਹਿੰਦੇ ਤਨ ਦੇ ਵਿੱਚ, ਹਿਰਦੇ ਦੇ ਵਿੱਚ ਤਨ ਮੈਂ ਹੋਤੀ ਕੋਟ ਉਪਾਦ ਆਦ, ਕਹਿੰਦੇ ਮਾੜੇ ਕਰਮ ਮਨ ਕਰੋੜਾਂ ਹੀ ਪਾਪ ਭਗਤ ਜੀ ਕਹਿੰਦੇ ਮਨ ਦੇ ਵਿੱਚ ਤਨ ਵਿੱਚ ਛਿਪੇ ਪਏ ਸੀ। ਉਲਟ ਭਈ ਸੁਖ ਸਹਿਜ ਸਮਾਦ।
ਕਹਿੰਦੇ ਜਦੋਂ ਉਹਦੇ ਨਾਲ ਮਹਾਰਾਜ ਜੀ ਕਹਿੰਦੇ ਬਿਰਤੀ ਸੁਰਤੀ ਜੁੜ ਗਈ ਨਾ, ਫਿਰ ਉਲਟ ਹੋ ਗਿਆ। ਜਿਹੜਾ ਕਰੋੜਾਂ ਹੀ ਹਿਰਦੇ ਵਿੱਚ ਪਾਪ ਮਾੜੇ ਕਰਮ ਛਿਪੇ ਸੀ, ਉਹ ਮਹਾਰਾਜ ਭਗਤ ਜੀ ਕਹਿੰਦੇ ਧੁੱਪ ਗਏ ਸਾਰੇ। ਸੁਖ ਸਹਿਜ ਸਮਾਧ, ਕਹਿੰਦੇ ਫਿਰ ਸੁਰਤੀ ਲਿਵ ਜਿਹੜੀ ਸੀ ਉਹ ਮਾਲਕ ਨਾਲ ਜੁੜ ਗਈ, ਉਲਟ ਹੋ ਗਿਆ, ਹਿਰਦੇ ਵਿੱਚ ਉਹਦਾ ਵਾਸ ਹੋ ਗਿਆ। ਕਰੋੜਾਂ ਪਾਪ ਕੋਠੇ ਕਰਮ ਭਗਤ ਜੀ ਕਹਿੰਦੇ ਨੱਠ ਕੇ ਖਤਮ ਹੋ ਗਏ। ਆਪ ਪਛਾਣੇ ਆਪੇ ਆਪ। ਤੇ ਭਗਤ ਜੀ ਕਹਿੰਦੇ ਫਿਰ ਉਹ ਆਪ ਹੀ ਕਿਰਪਾ ਧਾਰਦਾ, ਆਪ ਪਛਾਣਦਾ ਤੇ ਆਪੇ ਆਪ ਸਭ ਕੁਛ ਕਰਦਾ। ਰੋਗ ਨਾ ਵਿਆਪੇ ਤੀਨੋਂ ਤਾਪ, ਕਹਿੰਦੇ ਰੋਗ ਨਹੀਂ ਫਿਰ ਵਿਆਪਦਾ। ਕਬੀਰ ਸਾਹਿਬ ਜੀ ਕਹਿੰਦੇ ਭਾਈ ਹੇ ਜੀਵੋ, ਫਿਰ ਰੋਗ ਨਹੀਂ ਵਿਆਪਦਾ, ਹਿਰਦੇ ਵਿੱਚ ਰੋਗ ਟੁੱਟ ਜਾਂਦੇ ਹਨ। ਤੀਨੇ ਤਾਪ ਜਿਹੜੇ ਹਨ, ਤਾਪ ਬੁਖਾਰ ਉਤਰ ਜਾਂਦਾ, ਤਿੰਨ ਤਰ੍ਹਾਂ ਦੇ ਤਾਪ ਜਿਹੜੇ ਸਾਨੂੰ ਲਹਿ ਜਾਂਦੇ ਹਨ ਹਿਰਦੇ ਵਿੱਚ। ਅਬ ਮਨ ਉਲਟਣ ਸਾਤਨ ਹੁਆ, ਤੇ ਬਚਨ ਕਰਦੇ ਨੇ ਫਿਰ ਕਹਿੰਦੇ ਅਬ ਮਨ ਜਿਹੜਾ ਮੇਰਾ ਉਲਟ ਹੋ ਗਿਆ, ਮਨ ਹੈ ਜਿਹੜਾ ਅਬ ਮਨ ਉਲਟਣ ਸਾਤਨ ਹੁਆ। ਕਹਿੰਦੇ ਹੁਣ ਮਨ ਦੀ ਜਿਹੜੀ ਬਿਰਤੀ ਹੈ ਉਲਟ ਹੋ ਗਈ ਆ, ਉਹ ਟਿਕ ਗਿਆ ਹਿਰਦੇ ਵਿੱਚ ਆ, ਉਹ ਮਾਲਕ ਦਾ ਵਾਸ ਹੋਇਆ। ਤਬ ਜਾਣਿਆ ਜਬ ਜੀਵਨ ਮੂਆ, ਕਹਿੰਦੇ ਪਰ ਜਾਣਿਆ ਉਦੋਂ ਜਾਂਦਾ ਜਦੋਂ ਜੀਂਦੇ ਜੀ ਮੋਇਆ। ਮਨ ਜਿਹੜਾ ਹੈ ਉਹ ਟਿਕ ਜਾਂਦਾ, ਉਹਦੇ ਚਰਨਾਂ ਵਿੱਚ ਮਰ ਕੇ ਆ ਜਾਂਦਾ। ਸਰੀਰ ਕਰਕੇ ਮਰਦੇ ਆ ਇੱਕ ਵਾਰੀ, ਤੇ ਮਹਾਰਾਜ ਜੀ ਕਹਿੰਦੇ ਮਨ ਫੁਰਨਿਆਂ ਤੋਂ ਮਰ ਕੇ ਉਹਦੇ ਚਰਨਾਂ ਵਿੱਚ ਆ ਜਾਂਦਾ। ਤਬ ਜਾਣਿਆ ਜਬ ਜੀਵਨ ਮੂਆ, ਜਿੰਦੇ ਜੀ ਜਦੋਂ ਮਰ ਕੇ ਉਹਦੇ ਚਰਨਾਂ ਵਿੱਚ ਆ ਗਏ, ਤੇ ਮਹਾਰਾਜ ਜੀ ਭਗਤ ਜੀ ਕਹਿੰਦੇ ਫਿਰ ਜਿਉਂਦੇ ਹੋ ਜਾਵਾਂਗੇ, ਉਲਟ ਹੋ ਜਾਵੇਗਾ। ਮਨ ਜਿਹੜਾ ਮਰ ਕੇ ਰਫਤਾਰ ਹੈ ਨਾ ਮਨ ਦੀ, ਭੱਜਦਾ ਮਨ, ਦੌੜਦਾ, ਟਿਕਦਾ ਨਹੀਂ। ਇਹ ਮਰ ਕੇ ਉਹਦੇ ਚਰਨਾਂ ਵਿੱਚ ਆ ਟਿਕਦਾ, ਫਿਰ ਦੌੜ ਭੱਜ ਨਹੀਂ ਹੁੰਦੀ। ਜਿਵੇਂ ਇੱਕ ਮਰਿਆ ਆਦਮੀ ਹੁੰਦਾ ਨਾ, ਉਹਨੂੰ ਹਿਲਾਈ ਜਾਈਏ, ਜਿੰਨਾ ਮਰਜ਼ੀ ਕੋਸ਼ਿਸ਼ ਕਰੀਏ ਬਈ ਉੱਠ ਕੇ ਭੱਜ ਲੈ, ਉਹ ਭੱਜ ਸਕਦਾ? ਮਰਿਆ ਹੋਇਆ ਆਦਮੀ ਨਹੀਂ ਭੱਜ ਸਕਦਾ। ਇਸੇ ਤਰ੍ਹਾਂ ਮਨ ਮਰ ਕੇ ਉਹਦੇ ਚਰਨਾਂ ਵਿੱਚ ਆ ਵੱਜਦਾ, ਉਹਦੇ ਚਰਨਾਂ ਵਿੱਚ ਟਿਕਦਾ। ਫਿਰ ਉਹਨੂੰ ਜਿੰਨਾ ਮਰਜ਼ੀ ਕੋਈ ਵਿਕਾਰ ਹਲੂਣਾ ਦਈ ਜਾਣਾ, ਜਿਹੜੇ ਵੈਰੀ ਹਨ, ਵਿਕਾਰ ਹਨ, ਉਹ ਹਲੂਣਾ ਦਿੰਦੇ ਹਨ ਮਨ ਨੂੰ। ਜਦੋਂ ਮਨ ਦੌੜਦਾ ਫਿਰ ਉਹ ਸੁਰਤੀ ਬਿਰਤੀ ਖਤਮ ਹੀ ਹੋ ਜਾਂਦੀ ਹੈ। ਉਹ ਜਿਹੜੀ ਮਾੜੀ ਬਿਰਤੀ ਹੈ ਨਾ, ਬਿੱਲੀ ਬਿਰਤੀ ਹੈ, ਉਹ ਖਤਮ ਹੋ ਜਾਂਦੀ ਹੈ। ਮਨ ਜਿਹੜਾ ਮਰੀ ਜਾਂਦਾ ਉਹਦੇ ਚਰਨਾਂ ਵਿੱਚ ਹੀ ਵੱਜ ਜਾਂਦਾ, ਟਿਕ ਜਾਂਦਾ। ਉਹਨੂੰ ਜਿੰਨੇ ਮਰਜ਼ੀ ਵਿਕਾਰ ਹਲੂਣੇ ਦਈ ਜਾਣ, ਹਲਾਈ ਜਾਣ ਕਿ ਚੱਲ ਭਾਈ ਉੱਠ, ਫਿਰ ਮਨ ਉੱਠ ਕੇ ਭੱਜਦਾ ਨਹੀਂ ਵਿਕਾਰਾਂ ਮਗਰ। ਫਿਰ ਗੁਰਸਿੱਖ ਦਾ ਭਗਤ ਦਾ ਮਨ ਉਹਦੇ ਚਰਨਾਂ ਵਿੱਚ ਹੀ ਟਿਕਿਆ ਰਹਿੰਦਾ।
ਭਗਤ ਕਬੀਰ ਜੀ ਕਹਿੰਦੇ ਅਬ ਮਨ ਉਲਟ ਨਸਾਤਨ ਹੁਆ, ਕਹਿੰਦੇ ਹੁਣ ਉਲਟ ਹੋ ਗਿਆ ਮਨ ਜਿਹੜਾ ਨਸਾਤਨ ਸੁੰਨ ਹੋ ਕੇ ਉਹਦੇ ਚਰਨਾਂ ਵਿੱਚ ਟਿਕ ਗਿਆ। ਤਬ ਜਾਣਿਆ ਜਬ ਜੀਵਨ ਮੂਆ, ਜਿੰਨਾ ਜਾ ਉਦੋਂ ਜਾਣ ਲਿਆ ਭਗਤ ਜੀ ਕਹਿੰਦੇ ਜਦੋਂ ਜਿੰਦੇ ਜੀ ਮਨ ਮਰ ਕੇ ਉਹਦੇ ਚਰਨਾਂ ਵਿੱਚ ਟਿਕ ਗਿਆ। ਕਹੋ ਕਬੀਰ ਅਬ ਸੁਖ ਸਹਿਜ ਸਮਾਵ। ਅਖੀਰਲੀ ਤੁਕਾਂ ਵਿੱਚ ਭਗਤ ਜੀ ਫਿਰ ਬੇਨਤੀ ਕਰਦੇ ਹਨ, ਕਹਿੰਦੇ ਮੈਂ ਕਬੀਰ, ਕਹੋ ਕਬੀਰ ਹੁਣ ਸੁਖ ਸਹਿਜ ਸਮਾਵੋ। ਕਹਿੰਦੇ ਹੁਣ ਹਿਰਦੇ ਵਿੱਚ ਸਹਿਜ ਆਨੰਦ ਸੁਖ ਬਣਿਆ। ਕਹਿੰਦੇ ਪਹਿਲੇ ਜਿਹੜੇ ਪਹਿਲੋਂ ਸੁੱਖ ਅਸੀਂ ਭਾਲਦੇ ਸੀ, ਪਹਿਲੋਂ ਸੁੱਖ ਲੱਗਦੇ ਸੀ, ਉਹ ਤਾਂ ਦੁੱਖ ਸਨ। ਕਹਿੰਦੇ ਉਹ ਤੇ ਬਣਾਉਟੀ ਚੀਜ਼ਾਂ ਸਨ। ਕਹਿੰਦੇ ਹੁਣ ਅਸਲੀ ਸੁੱਖ ਬਣਿਆ। ਕਹੋ ਕਬੀਰ ਸੁਖ ਸਹਿਜ ਸਮਾਵੋ। ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਸੁਖ ਆਨੰਦ ਅਵਸਥਾ ਬਣ ਗਈ ਹੈ। ਸਹਿਜ ਦੇ ਨਾਲ ਮਨ ਜਿਹੜਾ ਟਿਕਿਆ ਹੋਇਆ ਹੈ, ਆਪਾ ਭਾਵ ਖਤਮ ਹੋ ਗਿਆ। ਆਪ ਨਾ ਡਰੋ ਨਾ ਅਵਰ ਡਰਾਓ। ਕਹਿੰਦੇ ਹੁਣ ਐਸੀ ਅਵਸਥਾ ਬਣ ਗਈ ਹੈ, ਨਾ ਤਾਂ ਮੈਂ ਆਪ ਡਰਦਾ ਵਾਂ। ਕਹਿੰਦੇ ਮਨ ਉਹਦੇ ਚਰਨਾਂ ਵਿੱਚ ਬੱਝ ਗਿਆ, ਨਾ ਡਰਦੇ ਆ ਤੇ ਨਾ ਕਿਸੇ ਨੂੰ ਡਰਾਉਂਦੇ ਆ। ਕਹਿੰਦੇ ਐਸੀ ਸੂਝ-ਬੂਝ ਹੋ ਗਈ ਹੈ, ਐਸੀ ਅਵਸਥਾ ਬਣ ਗਈ ਹੈ, ਨਾ ਤਾਂ ਡਰ ਲੱਗਦਾ ਇਹ ਮੌਤ ਤੋਂ, ਕਹਿੰਦੇ ਨਾ ਕਿਸੇ ਨੂੰ ਡਰਾਉਂਦੇ ਆ ਨਾ ਡਰਦੇ ਆ। ਆਪ ਨਾ ਡਰੋ ਨਾ ਅਵਰ ਡਰਾਵੋ। ਕਹਿੰਦੇ ਐਸੀ ਅਵਸਥਾ ਬਣ ਚੁੱਕੀ ਹੈ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਅਗਲਾ ਸ਼ਬਦ ਸਤਾਰਵਾਂ ਭਗਤ ਜੀ ਆਰੰਭ ਕਰਦੇ ਹਨ। ਗਉੜੀ ਕਬੀਰ ਜੀ ਪਿੰਡ ਮੂਏ ਜਿਉ ਤੈ ਘਰ ਜਾਤਾ, ਸ਼ਬਦ ਅਤੀਤ ਅਨਾਦ ਰਾਤਾ। ਪਿੰਡ ਸਰੀਰ ਨੂੰ ਕਹਿੰਦੇ ਹਨ। ਸਰੀਰ ਸਾਡਾ ਜਿਹੜਾ ਪਿੰਡ ਹੈ, ਪਿੰਡ ਮੂਏ ਭਗਤ ਜੀ ਕਹਿੰਦੇ ਜਦੋਂ ਪਿੰਡ ਮਰ ਜਾਵੇ, ਸਰੀਰ ਕਰਕੇ ਮਨੁੱਖ ਮਰ ਜਾਏ, ਇਹ ਘਰ ਜਾਤਾ। ਕਹਿੰਦੇ ਫਿਰ ਘਰ ਜਿਹੜਾ ਹਿਰਦਾ ਉਹਨੂੰ ਜਾਣਿਆ ਨਹੀਂ ਜਾਂਦਾ। ਸ਼ਬਦ ਅਤੀਤ ਅਨਾਦ ਰਾਤਾ। ਕਹਿੰਦੇ ਸ਼ਬਦ ਜਿਹੜਾ ਹਿਰਦੇ ਵਿੱਚ ਜਦੋਂ ਵਸ ਜਾਂਦਾ ਹੈ, ਉਦੋਂ ਮਨੁੱਖ ਦੋਵਾਂ ਪੱਖਾਂ ਤੋਂ ਮਰ ਜਾਂਦਾ ਹੈ ਤੇ ਸ਼ਬਦ ਅਨਾਦ ਹਿਰਦੇ ਵਿੱਚ ਆ ਵਸਦਾ। ਕਹਿੰਦੇ ਸਰੀਰ ਪੱਖੋਂ ਵੀ ਮਨੁੱਖ ਦੁਨੀਆ ਨਾਲੋਂ ਟੁੱਟ ਜਾਂਦਾ ਤੇ ਮਨ ਪੱਖੋਂ ਵੀ ਮਰ ਜਾਂਦਾ। ਫਿਰ ਸ਼ਬਦ ਅਤੀਤ ਅਨਾਦ ਰਾਤਾ ਹਿਰਦੇ ਵਿੱਚ ਵਸ ਜਾਂਦਾ। ਜਿਨ ਰਾਮ ਜਾਣਿਆ ਤਿਨੇ ਪਛਾਨਿਆ। ਇਹਨਾਂ ਜਿਨ੍ਹਾਂ ਨੇ ਰਾਮ ਨੂੰ ਜਾਣ ਲਿਆ ਭਾਈ, ਉਹੀ ਪਛਾਣ ਸਕਦੇ ਨਾ ਜਿਨ੍ਹਾਂ ਦੇ ਰਿਸ਼ਤਾ ਬਣਦਾ ਹੈ। ਪਹਿਲੋਂ ਦੇਖੋ ਕੋਈ ਸੰਸਾਰੀ ਉਦਾਹਰਨ ਲਈਏ, ਕਿਸੇ ਜੀਵ ਨਾਲ ਜਦੋਂ ਰਿਸ਼ਤਾ ਬਣਾਉਂਦੇ ਆ ਪਹਿਲੋਂ ਜਾਣ ਪਛਾਣ ਕਰਨੀ ਪੈਂਦੀ ਹੈ। ਓਨਾ ਚਿਰ ਯਕੀਨ ਨਹੀਂ ਬਣਦਾ ਜਿੰਨਾ ਚਿਰ ਵਿਚੋਲਾ ਨਹੀਂ ਕੋਈ ਹੁੰਦਾ, ਉਹ ਜਾਣ ਪਛਾਣ ਕਰਾਉਂਦਾ।
ਕਿਸੇ ਘਰ ਨਾਲ ਸਾਡਾ ਰਿਸ਼ਤਾ ਜੁੜਦਾ ਹੈ ਕਿਸੇ ਧੀ ਪੁੱਤਰ ਕਰਕੇ, ਤੇ ਪਹਿਲੋਂ ਕੋਈ ਆਦਮੀ ਵਿੱਚ ਪੈਂਦਾ, ਵਿਚੋਲਾ ਜਿਹਨੂੰ ਕਹਿੰਦੇ ਆ, ਉਹ ਜਾ ਕੇ ਦੋਵਾਂ ਪੱਖੋਂ ਗੱਲ ਕਰਦਾ, ਜਾਣ ਪਛਾਣ ਬਣਾਉਂਦਾ, ਫਿਰ ਸਹਿਜੇ ਸਹਿਜੇ ਰਿਸ਼ਤਾ ਬਣਦਾ, ਜੁੜਦਾ। ਫਿਰ ਸਾਨੂੰ ਉਸ ਪਰਿਵਾਰ ਦੇ ਗੁਣਾਂ ਬਾਰੇ ਪਤਾ ਲੱਗਦਾ, ਸਾਡੇ ਗੁਣਾਂ ਬਾਰੇ ਉਹਨਾਂ ਨੂੰ ਪਤਾ ਲੱਗਦਾ, ਫਿਰ ਸਹਿਜੇ ਸਹਿਜੇ ਮੋਹ ਵੱਧਦਾ, ਪਿਆਰ ਵੱਧਦਾ। ਇਸੇ ਤਰ੍ਹਾਂ ਹੀ ਪਰਮੇਸ਼ਰ ਨਾਲ ਰਿਸ਼ਤਾ ਜੁੜਦਾ। ਸੱਚਾ ਗੁਰੂ ਜਿਹੜਾ ਉਹ ਵਿਚੋਲਾ ਬਣਦਾ। ਸੱਚੇ ਗੁਰੂ ਦੇ ਰਾਹੀਂ ਗੁਣ ਜਾਣਦੇ ਆ, ਪੜ੍ਹਦੇ ਆ ਨਾ ਬਾਣੀ ਸੱਚੇ ਗੁਰੂ ਦੀ, ਇਹਦੇ ਰਾਹੀਂ ਸੱਚੇ ਪਰਮਾਤਮਾ ਦੇ ਗੁਣਾਂ ਤੋਂ ਜਾਣੂ ਹੁੰਦਾ ਮਨੁੱਖ। ਫਿਰ ਮਨ ਜਿਹੜਾ ਮਰ ਕੇ ਉਹਦੇ ਚਰਨਾਂ ਵਿੱਚ ਆ ਟਿਕਦਾ, ਐਸਾ ਗੂੜਾ ਪ੍ਰੇਮ ਪੈਂਦਾ। ਫਿਰ ਭਗਤ ਜੀ ਕਹਿੰਦੇ, ਫਿਰ ਦੂਜਿਆਂ ਨਾਲੋਂ ਮੋਹ ਟੁੱਟ ਕੇ ਕੱਚਾ ਸੱਚੇ ਨਾਲ ਮੋਹ ਪੈ ਜਾਂਦਾ। ਜਿਨ ਰਾਮ ਜਾਣਿਆ ਤਿਨੇ ਪਛਾਨਿਆ, ਫਿਰ ਐਸੀ ਅਵਸਥਾ ਮਿਲ ਜਾਂਦੀ ਹੈ। ਜਿਉਂ ਗੁੰਗੇ ਭਗਤ ਜੀ ਬਚਨ ਕਰਦੇ ਹਨ ਅੱਗੇ, ਜਿਉਂ ਗੁੰਗੇ ਸਾਕਰ ਮਨ ਮਾਨਿਆ, ਜਿਵੇਂ ਗੁੰਗਾ ਸ਼ੱਕਰ ਖਾ ਕੇ ਦੇਖੋ ਬੋਲ ਕੇ ਨਹੀਂ ਦੱਸ ਸਕਦਾ ਉਹਦਾ ਸਵਾਦ। ਗੁੰਗਾ ਸ਼ੱਕਰ ਖਾਂਦਾ ਹੈ ਜੀ, ਤੇ ਉਹ ਬੋਲ ਕੇ ਨਹੀਂ ਦੱਸੇਗਾ ਕਿ ਬਹੁਤ ਸਵਾਦ ਹੈ, ਉਹ ਅਨੁਭਵ ਕਰੇਗਾ, ਅਨੁਭਵ ਮਹਿਸੂਸ ਕਰੇਗਾ ਉਹਦਾ ਆਨੰਦ। ਇਸੇ ਤਰ੍ਹਾਂ ਕਹਿੰਦੇ ਭਗਤ ਦੀ ਅਵਸਥਾ ਹੁੰਦੀ ਹੈ, ਉਹ ਦੱਸਦਾ ਨਹੀਂ। ਭਗਤੀ ਵਾਲਾ ਬੰਦਾ ਜਿਹੜਾ ਬੰਦਗੀ ਕਰਦਾ, ਉਹ ਅਨੁਭਵ ਮਹਿਸੂਸ ਕਰਦਾ, ਪਰਮੇਸ਼ਰ ਮੇਰੇ ਹਰ ਵਕਤ ਅੰਦਰ ਵਸਦਾ ਨਾਲ ਹੈ। ਐਸਾ ਗਿਆਨ ਕਥੇ ਬਨਵਾਰੀ, ਮਨ ਤੇ ਪਵਨ ਦ੍ਰਿੜ ਸੁਖ ਮਨ ਨਾਰੀ। ਸੁਖ ਮਨ ਨਾਰੀ ਹੁੰਦੀ ਅੰਦਰ, ਜਿਹਦੇ ਵਿੱਚ ਸਵਾਸ ਖਿਲਾਰ ਲੈਂਦੇ ਹਨ ਜਿਹੜੇ ਜੋਗੀ ਲੋਕ ਸਨ, ਭਗਤ ਜਨ ਉਹਦੇ ਵਿੱਚ ਸਵਾਸ ਟਿਕਾ ਲੈਂਦੇ ਹਨ ਜਦੋਂ ਦਸਵੇਂ ਦਵਾਰ ਤੇ ਸਵਾਸ ਚਲੇ ਜਾਂਦੇ ਹਨ। ਤੇ ਭਗਤ ਜੀ ਉਹਦੇ ਬਾਰੇ ਗੱਲ ਕਰਦੇ ਹਨ, ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਐਸਾ ਗਿਆਨ ਭਗਤ ਜੀ ਬੇਨਤੀ ਕਰਦੇ ਹਨ, ਕਹਿੰਦੇ ਹੈ ਠਾਕਰ ਰਾਮ ਜੀਓ, ਪਰਮੇਸ਼ਰ ਜੀਓ, ਐਸਾ ਗਿਆਨ ਬਖਸ਼ ਦਵੋ, ਐਸਾ ਗਿਆਨ ਦੇ ਦੇਵੋ। ਬਨਵਾਰੀ ਪ੍ਰਮਾਤਮਾ ਨੂੰ ਕਹਿੰਦੇ ਹਨ। ਸਿਰ ਸਾਰੇ ਗੁਣਾਂ ਦਾ ਖਜ਼ਾਨਾ ਹੋਏ ਉਹ ਬਨਵਾਰੀ ਹਰੀ ਜੀਓ, ਬਨਵਾਰੀ ਜੀਓ, ਐਸਾ ਗਿਆਨ ਬਖਸ਼ ਦੇਵੋ। ਮਨ ਤੇ ਪਵਨ ਦ੍ਰਿੜ ਸੁਖ ਮਨ ਨਾਰੀ, ਕਹਿੰਦੇ ਮਨ ਜਿਹੜਾ ਇਸ ਤਰ੍ਹਾਂ ਟਿਕ ਜਾਵੇ ਜਿਵੇਂ ਸੁਖਮਨ ਨਾਰੀ ਟਿਕਦੀ ਹੈ ਨਾ ਨਾੜ, ਉਹਦੇ ਵਿੱਚ ਮਨ ਚਲਾ ਜਾਂਦਾ, ਟਿਕ ਜਾਂਦਾ। ਕਹਿੰਦੇ ਨਾਮ ਜਪ ਕੇ ਤੁਹਾਡੇ ਨਾਲ ਜੁੜ ਕੇ ਇਸ ਤਰ੍ਹਾਂ ਮਨ ਬੱਝ ਜਾਵੇ। ਰਹਾਉ। ਵਿਸ਼ਰਾਮ ਦੇ ਕੇ ਬਚਨ ਕਰਦੇ ਹਨ ਜੀ, ਸੋ ਗੁਰ ਕਰੋ ਜੇ ਬੋਰ ਨਾ ਕਰਨਾ, ਕਹਿੰਦੇ ਐਸਾ ਗੁਰੂ ਧਾਰਨ ਕਰੋ ਜਿਹੜਾ ਵਾਰ-ਵਾਰ ਨਾ ਧਾਰਨ ਕਰਨਾ ਪਵੇ। ਜਿਵੇਂ ਕਿਤੇ ਦੌੜੇ ਫਿਰਦੇ ਨਾ ਕੱਚਿਆਂ ਪਿੱਲਿਆਂ ਗੁਰਾਂ ਅੱਗੇ, ਕਦੀ ਕਿਤੋਂ ਨਾਮ ਲੈ ਲਿਆ, ਕਦੀ ਕਿਤੋਂ ਜਾ ਕੇ ਲੈ ਲਿਆ, ਫਿਰ ਆਣ ਕੇ ਦੱਸਣਾ ਨਹੀਂ ਹੈਗਾ ਵੀ ਇਹ ਚੀਜ਼ ਸਾਨੂੰ ਦੱਸੀ ਹੈ। ਉਹ ਕਾਹਦਾ ਨਾਮ ਹੈ ਜਿਹੜਾ ਦੱਸਿਆ ਹੀ ਨਹੀਂ ਜਾਂਦਾ, ਦੂਜਿਆਂ ਦੀਆਂ ਚੀਜ਼ਾਂ ਚੁਰਾ ਕੇ ਦੂਜਿਆਂ ਨੂੰ ਦੇਈ ਜਾਣੀਆਂ, ਉਹ ਨਾਮ ਨਹੀਂ ਹੁੰਦਾ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਝ ਲਫ਼ਜ਼ ਲੈ ਲੈਣੇ, ਸ਼ਬਦ ਲੈ ਲੈਣੇ ਤੇ ਕਹੀ ਜਾਣਾ ਕਿ ਨਾਮ ਦੇ ਤਾਂ ਉਹ ਨਾਮ ਨਹੀਂ ਹੈ, ਸੱਚਾ ਨਾਮ ਤੇ ਬਾਣੀ ਹੈ। ਇਹ ਸੱਚਾ ਗੁਰੂ ਹੈ, ਸਮਰੱਥ ਗੁਰੂ ਭਗਤ ਕਬੀਰ ਸਾਹਿਬ ਜੀ ਉਦੋਂ ਕਹਿ ਗਏ ਹਨ। ਹੁਣ ਤਾਂ ਸਮਾਂ ਇੰਨਾ ਲੰਘ ਗਿਆ ਨਾ, ਉਦੋਂ ਹੀ ਕਹਿ ਗਏ, ਕਹਿੰਦੇ ਭਾਈ ਸੱਚਾ ਗੁਰੂ ਧਾਰਨ ਕਰਨਾ ਚਾਹੀਦਾ। ਇੱਥੇ ਭਗਤ ਜੀ ਕਹਿੰਦੇ ਜਿਹੜਾ ਨਾਮ ਖਤਮ ਨਹੀਂ ਹੁੰਦਾ ਉਹ ਸੱਚਾ ਨਾਮ ਹੈ। ਐਸਾ ਗੁਰੂ ਧਾਰਨ ਕਰੀਏ ਜੋ ਸੋ ਗੁਰ ਕਰੋ ਇਹ ਬੋਰ ਨਾ ਕਰਨਾ। ਕਹਿੰਦੇ ਐਸਾ ਜਿਹਾ ਗੁਰੂ ਧਾਰਨ ਕਰੋ ਸੱਚਾ, ਜਿਹੜਾ ਵਾਰ-ਵਾਰ ਸਾਨੂੰ ਜੰਮਣ ਮਰਨ ਤੋਂ ਬਚਾ ਲਵੇ, ਵਾਰ-ਵਾਰ ਸਾਨੂੰ ਧਾਰਨ ਨਾ ਕਰਨਾ ਪਵੇ। ਇੱਕ ਵਾਰੀ ਗੁਰੂ ਦੀ ਪ੍ਰਾਪਤੀ ਹੋਵੇ ਤੇ ਉਹ ਸਮਰੱਥ ਗੁਰੂ ਹੋਵੇ। ਇਹ ਨਾ ਕਿ ਗੁਰੂ ਮਰ ਗਿਆ ਚੇਲੇ ਫੇਰ ਭੱਜਦੇ ਫਿਰਨ, ਉਹ ਮਰਨ ਵਾਲਾ ਗੁਰੂ ਨਾ ਹੋਵੇ, ਵਾਰ-ਵਾਰ ਜੰਮਣ ਮਰਨ ਚ ਪਿਆ ਰਵੇ, ਸਾਨੂੰ ਵੀ ਜੰਮਣ ਮਰਨ ਦੇ ਗੇੜ ਵਿੱਚ ਪਾਈ ਫਿਰੇ। ਸੱਚਾ ਗੁਰੂ ਸ਼ਬਦ ਗੁਰੂ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਐਸਾ ਗੁਰੂ ਮੈਨੂੰ ਪ੍ਰਾਪਤ ਹੋ ਜਾਵੇ, ਉਲਟੀ ਗੰਗਾ ਜਮਨ ਸਮਾਵੋ। ਉਦਾਹਰਣ ਦਿੰਦਿਆਂ ਨੇ ਕਹਿੰਦੇ ਉਲਟੀ ਗੰਗਾ ਜਿਵੇਂ ਸਮਣ ਸਮਾਵੋ, ਕਹਿੰਦੇ ਹਿਰਦੇ ਵਿੱਚੋਂ ਚੱਲ ਜਾਵੇ ਗੰਗਾ ਜਮਨਾ ਸਰਸਵਤੀ ਇਹ ਸਾਲਾ ਜਲ। ਵਚਨ ਕਰਦਾ ਬਿਨ ਜਲ ਸੰਗਮ ਮਨ ਮੈਂ ਨਹਾਵੋ। ਕਹਿੰਦੇ ਇੱਥੇ ਬੈਠੀ ਮੈਂ ਇਸ਼ਨਾਨ ਕਰ ਲਵਾਂ। ਕਹਿੰਦੇ ਐਸਾ ਗੁਰੂ ਹੋਵੇ ਸਮਰੱਥ ਜਿਹੜਾ ਗੰਗਾ ਤੇ ਜਾਣ ਦੀ ਲੋੜ ਹੀ ਨਾ ਪਵੇ, ਜਮਨਾ ਤੇ ਜਾਣ ਦੀ ਲੋੜ ਨਾ ਪਵੇ, ਇੱਥੇ ਘਰ ਬੈਠੀ ਇਸ਼ਨਾਨ ਕਰਾ ਦੇਵੇ। ਉਹ ਸ਼ਬਦ ਹੀ ਹੈ ਨਾ ਜਿਹੜਾ ਨਾਮ ਹਿਰਦੇ ਰਾਹੀਂ ਇਸ਼ਨਾਨ ਕਰਾਉਂਦਾ, ਸੱਚਾ ਸ਼ਬਦ। ਤੇ ਬਾਣੀ ਨੇ ਖੰਡਨ ਕੀਤਾ, ਗੁਰੂ ਨਾਨਕ ਮਹਾਰਾਜ ਜੀ ਨੇ ਖੁਦ ਖੰਡਨ ਕੀਤਾ। ਜਿਸ ਵੇਲੇ ਗੁਰੂ ਮਹਾਰਾਜ ਜੀ ਦੇਹ ਵਿੱਚ ਆਏ ਗੁਰੂ ਨਾਨਕ ਪਾਤਸ਼ਾਹ, ਸਿੱਧਾਂ ਨਾਲ ਚਰਚਾ ਹੋਈ, ਕਈ ਜਗ੍ਹਾ ਤੇ ਪਾਤਸ਼ਾਹ ਜੀ ਗਏ ਤੇ ਉਸ ਵੇਲੇ ਕਿਹਾ ਵੀ ਤੁਹਾਨੂੰ ਗੰਗਾ ਦਾ ਇਸ਼ਨਾਨ ਕਰਾਈਏ। ਸਿੱਧਾਂ ਨੇ ਕਿਹਾ। ਜਦੋਂ ਨਾਨਕ ਮਤੇ ਮਹਾਰਾਜ ਜੀ ਬੈਠੇ ਤੇ ਮਹਾਰਾਜ ਜੀ ਕਹਿੰਦੇ ਐਡੀ ਦੂਰ ਨਹੀਂ ਅਸੀਂ ਜਾ ਸਕਦੇ, ਗੰਗਾ ਦੇ ਅਸੀਂ ਇਸ਼ਨਾਨ ਨਹੀਂ ਜਾ ਸਕਦੇ, ਇੱਥੇ ਹੀ ਗੰਗਾ ਆ ਜਾਏਗੀ। ਤੇ ਬਾਹਰ ਮਰਦਾਨੇ ਨੂੰ ਭੇਜਿਆ ਸੀ ਨਾ ਉਸ ਵੇਲੇ, ਕਹਿੰਦੇ ਜਾ ਮਰਦਾਨਿਆ ਸੋਟੀ ਲੈ ਕੇ ਜਾ, ਖਿੱਚੀ ਲਿਆਈ, ਆਪਣੇ ਆਪ ਮਗਰ ਮਗਰ ਆਏਗੀ। ਉੱਥੇ ਉਹ ਬਣੀ ਹੋਈ ਨਾ ਬੌਲੀ ਸਾਹਿਬ ਬਣੀ ਹੋਈ ਹੈ ਨਾਨਕ ਮੱਤਾ ਸਾਹਿਬ, ਤੇ ਸਿੱਧ ਬੈਠੇ ਹਨ, ਸਿੱਧ ਝੇਡਾ ਕਰਦੇ ਹਨ ਮਹਾਰਾਜ ਨੂੰ, ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਇਸ ਤਰ੍ਹਾਂ ਕਿਵੇਂ ਹੋ ਜਾਏਗਾ, ਐਡੀ ਦੂਰ ਗੰਗਾ ਨਹੀਂ ਆ ਸਕਦੀ, ਆਓ ਤੁਹਾਨੂੰ ਇਸ਼ਨਾਨ ਕਰਾ ਕੇ ਲਿਆਈਏ ਪੂਰਬੀ ਦਾ, ਗੰਗਾ ਤੇ ਜਾਂਦੇ ਹਾਂ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਭਾਈ ਐਡੀ ਮਿਹਨਤ ਕਰਨ ਦੀ ਲੋੜ ਨਹੀਂ, ਇੱਥੇ ਬੈਠੀ ਇਸ਼ਨਾਨ ਕਰਾ ਦਿੰਦੇ ਹਾਂ। ਭਾਈ ਮਰਦਾਨਾ ਜੀ ਸੋਟੀ ਲੈ ਕੇ ਜਾ ਗਏ ਤੇ ਕਹਿੰਦੇ ਮਰਦਾਨਿਆਂ ਪਿੱਛੇ ਨਹੀਂ ਦੇਖਣਾ, ਸੋਟੀ ਖਿੱਚੀ ਆਈ, ਗੰਗਾ ਆਪਣੇ ਆਪ ਆਏਗੀ।
ਤੇ ਉਹੀ ਗੱਲ ਹੋਈ ਪਰਦਾਈ ਭਾਈ ਮਰਦਾਨਾ ਜੀ ਸੋਟੀ ਲੈ ਕੇ ਗਏ ਗੰਗਾ ਦੇ ਤੱਟ ਤੇ, ਤੇ ਉੱਥੋਂ ਸੋਟੀ ਖਿੱਚਦੇ ਆ ਰਹੇ ਹਨ, ਪਿੱਛੇ ਪਿੱਛੇ ਛੱਲਾ ਮਾਰਦਾ ਆ ਰਿਹਾ ਜਲ, ਛੱਲਾ ਮਾਰਦਾ ਹੋਇਆ ਜਲ ਪਹੁੰਚ ਗਿਆ ਨਾਨਕ ਮੱਤੇ ਤੋਂ ਬਾਹਰ, ਹਜੇ ਦੂਰ ਸਨ ਜਿੱਥੇ ਮਹਾਰਾਜ ਜੀ ਬੈਠੇ ਸਨ। ਤੇ ਮਰਦਾਨਾ ਜੀ ਨੇ ਭਰਮ ਕਰਕੇ ਪਿੱਛੇ ਤੱਕ ਲਿਆ, ਕਹਿੰਦੇ ਦੇਖਦਾ ਜਲ ਆ ਵੀ ਰਿਹਾ ਕਿ ਨਹੀਂ ਆ ਰਿਹਾ। ਪਿੱਛੇ ਤੱਕਿਆ ਜਦੋਂ ਜਲ ਉੱਥੇ ਹੀ ਖੜ ਗਿਆ, ਉੱਥੇ ਬੌਲੀ ਸਾਹਿਬ ਸੁਭਾਏ ਮਾਨ ਹੈ। ਮਹਾਰਾਜ ਜੀ ਨੇ ਕਿਹਾ ਮਰਦਾਨਿਆ ਪਿੱਛੇ ਕਿਉਂ ਤੱਕਿਆ, ਭਰਮ ਕਿਉਂ ਪੈਦਾ ਕੀਤਾ, ਸੱਚੇ ਗੁਰੂ ਤੇ ਵਿਸ਼ਵਾਸ ਰੱਖਣਾ ਚਾਹੀਦਾ। ਤੇ ਉੱਥੇ ਗੰਗਾ ਦੇਖੋ ਉੱਥੋਂ ਤੱਕ ਪਹੁੰਚ ਗਈ ਛੱਲਾ ਮਾਰਦੀ। ਮਹਾਰਾਜ ਜੀ ਨੇ ਕਿਹਾ ਲਓ ਭਾਈ ਇਸ਼ਨਾਨ ਕਰ ਲਓ। ਤੇ ਅਜੇ ਵੀ ਉਹ ਸੁਭਾਇਮਾਨ ਹੈ ਬੌਲੀ ਸਾਹਿਬ, ਉੱਥੇ ਠਾਠਾ ਮਾਰਦਾ ਜਲ ਹੁੰਦਾ, ਜਿਸ ਵੇਲੇ ਮੀਂਹ ਪੈਂਦੇ ਆ ਨਾ ਪੂਰਾ ਭਰਿਆ ਹੁੰਦਾ ਉਹ ਸਾਗਰ। ਤੇ ਉਹ ਨਾਲ ਹੀ ਨਾਨਕ ਮੱਤਾ ਸਾਹਿਬ ਹੈ, ਥੋੜ੍ਹੀ ਜਿਹੀ ਵਿੱਥ ਤੇ ਕਿਲੋ ਕੁ ਮੀਟਰ, ਤੇ ਉਹ ਜਗ੍ਹਾ ਬਣੀ ਹੋਈ ਹੈ ਮਹਾਰਾਜ ਦੀ। ਤੇ ਮਹਾਰਾਜ ਜੀ ਨੇ ਖੰਡਨ ਕੀਤਾ ਸੀ ਇਹ ਚੀਜ਼ਾਂ ਦਾ। ਇੱਥੇ ਭਗਤ ਕਬੀਰ ਸਾਹਿਬ ਜੀ ਵੀ ਕਹਿੰਦੇ ਹਨ, ਕਹਿੰਦੇ ਸਾਡੇ ਹਿਰਦੇ ਵਿੱਚ ਹੀ ਸਭ ਕੁਝ ਬਣ ਜਾਵੇ, ਐਸਾ ਗੁਰੂ ਮਿਲ ਜਾਵੇ, ਉਲਟੀ ਗੰਗਾ ਜਮਨ ਸਮਾਓ ਬਿਨ ਜਲ। ਕਹਿੰਦੇ ਜਲ ਤੋਂ ਬਿਨਾਂ ਹੀ ਸਾਡਾ ਨਹਾਣਾ ਹੋਵੇ, ਇਹ ਨਹੀਂ ਕਿ ਜਲ ਵਿੱਚ ਟੁੱਬੀਆਂ ਮਾਰ ਕੇ ਗੰਗਾ ਦਾ ਇਸ਼ਨਾਨ ਹੋਵੇ। ਤੇ ਮਹਾਂਭਗਤ ਜੀ ਗੱਲਾਂ ਕਰ ਰਹੇ ਹਨ ਠਾਕੁਰ ਨਾਲ, ਕਹਿੰਦੇ ਮਹਾਰਾਜ ਐਸਾ ਜਿਹਾ ਐਸਾ ਕਿਰਪਾ ਕਰੋ, ਹਿਰਦਾ ਹੀ ਸਾਡਾ ਰੋਜ਼ ਨਾਮ ਬਾਣੀ ਦੇ ਨਾਲ, ਸੱਚੇ ਨਾਮ ਨਾਲ ਇਹ ਗੰਗਾ ਜਮਨਾ ਦਾ ਇਸ਼ਨਾਨ ਕਰ ਸਕੇ। ਤੇ ਉਸੇ ਤਰ੍ਹਾਂ ਹੀ ਹੁੰਦਾ ਭਗਤ ਜਨ ਅੰਮ੍ਰਿਤ ਵੇਲੇ ਉੱਠਦੇ ਹਨ, ਜਿਸ ਵੇਲੇ ਸਰੀਰਕ ਤੌਰ ਤੇ ਇਸ਼ਨਾਨ ਕਰਦੇ ਹਨ, ਬਾਣੀ ਪੜ੍ਹ ਕੇ ਨਾਲ ਮਨ ਨੂੰ ਵੀ ਇਸ਼ਨਾਨ ਕਰਾਉਂਦੇ ਹਨ, ਟੁੱਬੀਆਂ ਲਾਉਂਦੇ ਹਨ। ਅੱਗੇ ਪਿੱਛੇ ਸ਼ਬਦ ਆਪਾਂ ਪੜ੍ਹੇ ਵੀ ਸੀ, ਮਹਾਰਾਜ ਜੀ ਕਹਿੰਦੇ ਇਸ਼ਨਾਨ ਤਾਂ ਉਹ ਹੈ ਜਿਹੜਾ ਮਨ ਕਰਦਾ ਹੈ, ਸਰੀਰ ਤੇ ਨਹਾਉਣਾ ਹੁੰਦਾ ਇੱਕ ਸਰੀਰ ਦੀ ਅਵਸਥਾ ਨੂੰ ਠੀਕ ਕਰਨ ਵਾਸਤੇ, ਸ਼ੁੱਧ ਕਰਨ ਵਾਸਤੇ ਅਸੀਂ ਇਸ਼ਨਾਨ ਕਰਦੇ ਹਾਂ, ਨਹਾਉਂਦੇ ਹਾਂ। ਤੇ ਮਹਾਰਾਜ ਜੀ ਨਾਲ ਖੰਡਨ ਵੀ ਕਰਦੇ ਹਨ, ਕਹਿੰਦੇ ਡੱਡੂ ਸਾਰਾ ਦਿਨ ਹੀ ਮੈਂਡਕ ਰਹਿੰਦਾ, ਪਾਣੀ ਵਿੱਚ ਮੱਛੀ ਰਹਿੰਦੀ ਹੈ, ਕੱਲਾ ਨਹਾਉਣ ਦੇ ਨਾਲ ਕੋਈ ਲੈਣ ਦੇਣ ਨਹੀਂ ਪਰਮਾਤਮਾ ਦਾ। ਜੇ ਨਹਾ ਕੇ ਸਾਰਾ ਦਿਨ ਮੂੰਹ ਬੰਦ ਕਰਕੇ ਬੈਠੇ ਰਹੀਏ ਕਿ ਉਹ ਪਰਮਾਤਮਾ ਆਵਾਜ਼ ਮਾਰੇ ਮਿਲ ਜਾਵੇ, ਨਹੀਂ ਮਿਲੇਗਾ। ਬੜੇ ਲੋਕ ਨਹਾਉਂਦੇ ਹਨ ਇਸ ਤਰ੍ਹਾਂ। ਭਗਤ ਜੀ ਕਬੀਰ ਸਾਹਿਬ ਜੀ ਵੀ ਕਹਿੰਦੇ ਹਨ, ਉੱਥੇ ਮਹਾਰਾਜ ਵੀ ਕਹਿ ਰਹੇ ਸੀ, ਸਤਿਗੁਰੂ ਜੀ ਕਹਿੰਦੇ ਸੀ ਭਾਈ ਉਹ ਨਹਾਵਣ ਜਿਹੜਾ ਹੈ ਨਾ ਉਹ ਤਾਂ ਹੀ ਸਫਲ ਹੈ ਜੇ ਉਹਦੇ ਨਾਲ ਮਨ ਮੱਜਨ ਕਰਦਾ। ਜਦੋਂ ਗੁਰਸਿੱਖ ਨਾਮ ਜਪਦਾ, ਬੰਦਗੀ ਕਰਦਾ, ਉਹ ਸਰੀਰਕ ਤੌਰ ਤੇ ਮਨ ਤੋਂ ਦੋਵਾਂ ਪੱਖਾਂ ਤੋਂ ਸ਼ੁੱਧ ਹੋ ਜਾਂਦਾ, ਨਿਰਮਲ ਹੋ ਜਾਂਦਾ, ਤੇ ਉਹ ਗੰਗਾ ਦਾ ਇਸ਼ਨਾਨ ਬੈਠੀ ਹੋ ਜਾਂਦਾ, ਸਾਰੇ ਤੀਰਥਾਂ ਦਾ ਇਸ਼ਨਾਨ ਦਾ ਫਲ ਮਿਲ ਜਾਂਦਾ। ਬਿਨ ਜਲ, ਭਗਤ ਜੀ ਕਹਿੰਦੇ ਬਿਨ ਜਲ ਸੰਗਮ ਮਨ ਮੈਂ ਨਹਾਵੋ, ਕਹਿੰਦੇ ਸੰਗਮ ਇਹ ਦਰਿਆਵਾਂ ਦਾ ਗੰਗਾ ਦਾ ਇਸ਼ਨਾਨ ਇੱਥੇ ਬੈਠੀ ਪ੍ਰਾਪਤ ਹੋ ਜਾਵੇਗਾ। ਲੋਚਾ ਸਮਸਰ ਇਹੋ ਵਿਹਾਰਾ, ਇਹ ਮਨ ਦੀ ਲੋਚਨਾ ਹੈ। ਭਗਤ ਜੀ ਕਹਿੰਦੇ ਮਨ ਦੀ ਤੰਗ ਤਟ ਤਤ ਵਿਚਾਰ ਕਿਆ ਅਵਰ ਵਿਚਾਰਾ। ਇਹੀ ਭਗਤ ਜੀ ਕਹਿੰਦੇ ਸਾਡੇ ਮਨ ਦੀ ਤਤ ਵਿਚਾਰ ਹੈ। ਅਪ ਤੇਜ ਵੈ ਪ੍ਰਿਥਮੀ ਆਕਾਸਾ, ਐਸੀ ਰਵਤ ਰੋ ਹਰ ਪਾਸਾ। ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਬਚਨ ਕਰਦੇ ਹਨ। ਕਹਿੰਦੇ ਤਪ ਤੇਜ ਕਹਿੰਦੇ ਹਨ, ਅਪ ਪਾਣੀ ਨੂੰ ਕਹਿੰਦੇ ਹਨ, ਤੇਜ ਜਿਹੜੀ ਹੈ ਅਗਨ ਨੂੰ ਕਹਿੰਦੇ ਹਨ, ਅੱਗ ਨੂੰ ਕਹਿੰਦੇ ਹਨ। ਅਪ ਪਾਣੀ ਤੇਜ ਅੱਗ ਬਾਏ ਪ੍ਰਿਥਮੀ ਧਰਤੀ, ਧਰਤੀ ਅਤੇ ਆਕਾਸ਼ ਐਸੀ ਰਮਤ ਰਹੋ ਹਰ ਪਾਸਾ। ਕਹਿੰਦੀ ਇਹੋ ਜਿਹੀ ਰਮਤ ਮਨ ਦੇ ਵਿੱਚ ਭਗਤ ਜੀ ਕਹਿੰਦੇ ਬਣ ਜਾਵੇ। ਕਹੇ ਕਬੀਰ ਨਿਰੰਜਨ ਧਿਆਓ, ਤਤ ਤਿਤ ਘਰ ਜਾਓ ਜੇ ਬੋਰ ਨਾ ਆਵੋ। ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਬਚਨ ਕਰਦੇ ਨੇ, ਕਹੇ ਕਬੀਰ ਨਿਰੰਜਨ ਧਿਆਓ। ਕਹਿੰਦੇ ਨਿਰੰਜਨ ਅਕਾਲ ਪੁਰਖ ਨੂੰ ਧਿਆਉਣਾ ਚਾਹੀਦਾ, ਜਪਣਾ ਚਾਹੀਦਾ। ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਤੈ ਘਰ ਜਾਓ ਜੇ ਬੋਰ ਨਾ ਆਵੋ। ਕਹਿੰਦੇ ਇਸ ਘਰ ਦੇ ਵਿੱਚ ਜਾਵੋ, ਇਸ ਘਰ ਵਿੱਚ ਜਦੋਂ ਉਹਦਾ ਵਾਸ ਹੋ ਜਾਂਦਾ ਫਿਰ ਬੋੜ ਵਾਰ-ਵਾਰ ਭਗਤ ਜੀ ਕਹਿੰਦੇ ਜੰਮਣ ਮਰਨ ਤੋਂ ਬਚਾਅ ਹੋ ਜਾਂਦਾ। ਤਿਤ ਘਰ ਜਾਓ ਜੇ ਬੋੜ ਨਾ ਆਵੋ। ਕਹਿੰਦੇ ਬੋੜ ਜੂਨਾਂ ਤੋਂ ਬਚਾਅ ਹੋ ਜਾਂਦਾ। ਬੋੜ ਜੂਨਾਂ ਦੇ ਵਿੱਚ ਵਾਰ-ਵਾਰ ਜਨਮ ਧਾਰਨ ਨਹੀਂ ਕਰਨੇ ਪੈਂਦੇ। ਜਦੋਂ ਨਿਰੰਜਨ ਨੂੰ ਧਿਆਉਂਦਾ ਕੋਈ, ਹਰੀ ਨੂੰ ਧਿਆਉਣਾ ਕਰਦਾ, ਫਿਰ ਇਸ ਜੰਮਣ ਮਰਨ ਤੋਂ ਆਤਮਾ ਭਗਤ ਜੀ ਕਹਿੰਦੇ ਅੰਬਰ ਹੋ ਜਾਂਦੀ ਹੈ, ਨਿਰਮਲ ਹੋ ਜਾਂਦੀ ਹੈ। ਇਹ ਸੱਚੇ ਪ੍ਰਭੂ ਦੀ ਬੰਦਗੀ ਕੀਤੀ ਜਾਵੇ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹੋਏ ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਜੀ ਇਹ ਬਾਣੀ ਉਚਾਰਨ ਕਰਦੇ ਹੋਏ ਅਤੇ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ ਸ਼ਬਦ ਭਗਤ ਜੀ ਦੇ ਚੱਲ ਰਹੇ ਹਨ, ਬਾਣੀ ਚੱਲ ਰਹੀ ਹੈ। ਵਿਚਾਰ ਨੂੰ ਸੁਣਦੇ ਨੇਕਾਂ ਵਿਚਾਰ ਦੇ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।